ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਮੱਕੇ ਦੇ ਯਾਤਰੂਆਂ ਵਾਲਾ ਪਹਿਰਾਵਾ ਪਾ ਕੇ ਹਾਜੀਆਂ ਵਿੱਚ ਰਲ ਗਏ ਤਾਂ ਮੱਕੇ ਜਾ ਪੁੱਜੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਇਲਾਹੀ ਕੌਤਕ ਵਰਤਾ ਕੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦੇਣ ਲਈ ਇੱਕ ਅਨੋਖਾ ਢੰਗ ਵਰਤਿਆ। ਉਸ ਰਾਤ ਨੂੰ ਮੱਕੇ ਵੱਲ ਲੱਤਾਂ ਕਰਕੇ ਗੁਰੂ ਨਾਨਕ ਦੇਵ ਜੀ ਲੰਮੇ ਪੈ ਗਏ। ਜੀਵਨ ਨਾਮ ਦਾ ਇੱਕ ਕਾਜ਼ੀ ਜੋ ਗੁਰੂ ਜੀ ਨੂੰ ਮੱਕੇ ਵੱਲ ਨੂੰ ਲੱਤਾਂ ਕਰਕੇ ਸੁੱਤੇ ਹੋਏ ਦੇਖਿਆ ਤਾਂ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ, ਕਿਉਂਕਿ ਉਹ ਤਾਂ ਮੱਕੇ ਨੂੰ ਖ਼ੁਦਾ ਦਾ ਘਰ ਸਮਝਦੇ ਸਨ ਤੇ ਆਪਣੇ ਸਾਰੇ ਨੇਕ ਕੰਮ ਮੱਕੇ ਵੱਲ ਨੂੰ ਮੂੰਹ ਕਰਕੇ ਹੀ ਕਰਦੇ ਸਨ। ਕਾਜ਼ੀ ਜੀਵਨ ਨੇ ਗੁੱਸੇ ਵਿੱਚ ਆ ਕੇ ਜ਼ੋਰ ਨਾਲ ਗੁਰੂ ਜੀ ਦੇ ਲੱਤ ਮਾਰਦਿਆਂ ਕਿਹਾ, "ਤੂੰ ਕੌਣ ਕਾਫ਼ਰ ਹੈਂ ਜੋ ਖ਼ੁਦਾ ਦੇ ਘਰ ਵੱਲ ਪੈਰ ਕਰਕੇ ਸੁੱਤਾ ਪਿਆ ਏਂ?" ਮਿਹਰਾਂ ਦੇ ਸਾਈਂ ਸ੍ਰੀ ਗੁਰੂ ਨਾਨਕ ਦੇਵ ਜੀ ਬੜੇ ਪ੍ਰੇਮ ਤੇ ਨਿਮਰਤਾ ਨਾਲ ਬੋਲੇ, "ਭਾਈ, ਗੁੱਸਾ ਕਿਉਂ ਕਰਦਾ ਏਂ? ਗ਼ਲਤੀ ਹੋ ਗਈ। ਮੈਨੂੰ ਸਮਝ ਨਹੀਂ ਸੀ ਕਿ ਇੱਧਰ ਖ਼ੁਦਾ ਦਾ ਘਰ ਹੈ। ਤੂੰ ਮੇਰੀਆਂ ਲੱਤਾਂ ਉਸ ਪਾਸੇ ਵੱਲ ਕਰ ਦੇ ਜਿੱਧਰ ਖ਼ੁਦਾ ਦਾ ਘਰ ਨਹੀਂ ਹੈ।" ਉਸ ਕਾਜ਼ੀ ਨੇ ਇੱਕ ਵਾਰ ਤਾਂ ਉਦੋਂ ਹੀ ਠਠੰਬਰ ਗਿਆ ਜਦੋਂ ਉਸ ਨੇ ਦੇਖਿਆ ਕਿ ਮੈਂ ਤਾਂ ਇਸ ਨੂੰ ਗੁੱਸੇ ਵਿੱਚ ਇੰਨੇ ਜ਼ੋਰ ਨਾਲ ਲੱਤ ਮਾਰੀ ਹੈ, ਪਰ ਇਹ ਮੈਨੂੰ ਕਿੰਨੇ ਪ੍ਰੇਮ ਨਾਲ ਬੋਲ ਰਿਹਾ ਹੈ। ਗੁਰੂ ਨਾਨਕ ਦੇਵ ਜੀ ਦਾ ਰੂਹਾਨੀ ਚਿਹਰਾ ਤੇ ਨਿਮਰਤਾ ਭਰੇ ਪੂਰਨ ਮਿਠਾਸ ਤੇ ਰਸ ਵਾਲੇ ਬੋਲ ਸੁਣ ਕੇ ਬੜਾ ਹੈਰਾਨ ਹੋਇਆ। ਪਰ ਉਸ ਸਮੇਂ ਉਸ ਦੇ ਮਨ 'ਤੇ ਮਜ਼੍ਹਬੀ ਕੱਟੜਤਾ ਸਵਾਰ ਹੋਈ ਬੈਠੀ ਸੀ। ਇਸ ਲਈ ਉਸ ਨੇ ਗੁੱਸੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲੱਤੋਂ ਫੜ ਕੇ ਘਸੀਟਿਆ ਤੇ ਉਹਨਾਂ ਦੇ ਪੈਰ ਮੱਕੇ ਤੋਂ ਦੂਸਰੇ ਵਾਲੇ ਪਾਸੇ ਕਰ ਦਿੱਤੇ। ਪਰ ਜਦੋਂ ਉਸ ਨੇ ਆਪਣਾ ਲੱਕ ਸਿੱਧਾ ਕਰਕੇ ਵੇਖਿਆ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੈਰ ਅਜੇ ਵੀ ਮੱਕੇ ਵੱਲ ਹੀ ਸਨ। ਉਸ ਨੇ ਫਿਰ ਗੁੱਸੇ ਨਾਲ ਗੁਰੂ ਜੀ ਨੂੰ ਦੂਸਰੀ ਵਾਰ ਘਸੀਟਿਆ। ਦੂਸਰੀ ਵਾਰ ਘਸੀਟ ਕੇ ਦੂਸਰੇ ਪਾਸੇ ਵੱਲ ਨੂੰ ਗੁਰੂ ਸਾਹਿਬ ਜੀ ਦੇ ਪੈਰ ਕਰ ਦਿੱਤੇ, ਪਰ ਜਦੋਂ ਉਸ ਨੇ ਫਿਰ ਦੇਖਿਆ ਤਾਂ ਮੱਕਾ ਅਜੇ ਵੀ ਗੁਰੂ ਜੀ ਦੇ ਪੈਰਾਂ ਵੱਲ ਹੀ ਸੀ। ਉਹ ਜਿੱਧਰ ਨੂੰ ਗੁਰੂ ਜੀ ਦੇ ਪੈਰ ਕਰੇ, ਮੱਕਾ ਵੀ ਉਸ ਨੂੰ ਉਸੇ ਪਾਸੇ ਨਜ਼ਰ ਆਵੇ। ਉਸ ਨੇ ਬਥੇਰੀਆਂ ਲੱਤਾਂ ਘੁਮਾਈਆਂ, ਪਰ ਮੱਕਾ ਵੀ ਉਸੇ ਤਰ੍ਹਾਂ ਹੀ ਘੁੰਮਦਾ ਰਿਹਾ ਜਿੱਧਰ ਨੂੰ ਉਹ ਗੁਰੂ ਜੀ ਦੇ ਪੈਰ ਕਰਿਆ ਕਰੇ। ਇਸ ਇਲਾਹੀ ਕੌਤਕ ਨੂੰ ਦੇਖ ਕੇ ਉਹ ਕਾਜ਼ੀ ਤੇ ਹੋਰ ਲੋਕ ਬੜੇ ਹੈਰਾਨ ਹੋਏ। ਕਾਜ਼ੀ ਗੁਰੂ ਜੀ ਨੂੰ ਅੱਲਾਹ ਤਾਲਾ ਦਾ ਨੂਰ ਜਾਣ ਕੇ ਉਹਨਾਂ ਦੇ ਚਰਨੀਂ ਡਿੱਗ ਪਿਆ ਤੇ ਕੀਤੀ ਗੁਸਤਾਖ਼ੀ ਲਈ ਮਾਫ਼ੀ ਮੰਗਣ ਲੱਗਾ। ਸਾਰੇ ਹਾਜੀ, ਕਾਜ਼ੀ ਤੇ ਮੌਲਾਣੇ ਗੁਰੂ ਜੀ ਦੁਆਲੇ ਆ ਕੇ ਇਕੱਠੇ ਹੋ ਗਏ। ਗੁਰੂ ਜੀ ਨੇ ਸਭ ਨੂੰ ਸੱਚ ਧਰਮ ਦਾ ਉਪਦੇਸ਼ ਦਿੰਦਿਆਂ ਸਮਝਾਇਆ ਕਿ ਇਕੱਲਾ ਮੱਕਾ ਹੀ ਖ਼ੁਦਾ ਦਾ ਘਰ ਨਹੀਂ ਹੈ, ਬਲਕਿ ਸਾਰਾ ਸੰਸਾਰ ਹੀ ਖ਼ੁਦਾ ਦਾ ਘਰ ਹੈ, ਕਿਉਂਕਿ ਸਾਰੇ ਸੰਸਾਰ ਵਿੱਚ ਹੀ ਉਸ ਦਾ ਨਿਵਾਸ ਹੈ। ਗੁਰੂ ਜੀ ਨੇ ਸਭ ਨੂੰ ਉਪਦੇਸ਼ ਦਿੰਦਿਆਂ ਕਿਹਾ ਕਿ ਤੁਸੀਂ ਅੱਲਾਹ ਤਾਲਾ ਦੀ ਬਖ਼ਸ਼ਿਸ਼ ਤਾਂ ਹੀ ਪ੍ਰਾਪਤ ਕਰ ਸਕਦੇ ਹੋ, ਜੇਕਰ ਤੁਸੀਂ ਆਪਣਾ ਜੀਵਨ ਧਰਮ ਦੇ ਅਸੂਲਾਂ ਅਨੁਸਾਰ ਢਾਲੋਗੇ।
ਸ਼ੁਭ ਗੁਣ ਧਾਰਨ ਕੀਤੇ ਬਗੈਰ ਕੇਵਲ ਮੱਕੇ ਦੀ ਯਾਤਰਾ ਕਰਨ ਨਾਲ ਤੁਹਾਨੂੰ ਕੋਈ ਅਧਿਆਤਮਕ ਲਾਭ ਨਹੀਂ ਹੋਵੇਗਾ। ਸੋ ਗੁਰੂ ਸਾਹਿਬ ਜੀ ਮੱਕੇ ਇਹ ਉਪਦੇਸ਼ ਦੇਣ ਲਈ ਹੀ ਗਏ ਸਨ ਕਿ ਅੱਲਾਹ ਤਾਲਾ ਕਿਸੇ ਇੱਕ ਥਾਂ ਤੇ ਨਹੀਂ ਹੈ। ਪਰਮਾਤਮਾ ਇੱਕ ਥਾਂ ਤੇ ਬਿਰਾਜਮਾਨ ਨਹੀਂ ਹੈ, ਬਲਕਿ ਉਹ ਤਾਂ ਸਰਵ ਵਿਆਪਕ ਹੋਣ ਕਰਕੇ ਸੰਸਾਰ ਦੇ ਕਣ-ਕਣ ਵਿੱਚ ਮੌਜੂਦ ਹੈ। ਜਦੋਂ ਕਾਜ਼ੀ ਤੇ ਮੌਲਾਨਿਆਂ ਨੇ ਮੱਕੇ ਵਿੱਚ ਗੁਰੂ ਜੀ ਨੂੰ ਇਹ ਪੁੱਛਿਆ ਕਿ ਤੁਹਾਡੇ ਅਨੁਸਾਰ ਕੌਣ ਵੱਡਾ ਹੈ, ਹਿੰਦੂ ਵੱਡਾ ਹੈ ਜਾਂ ਮੁਸਲਮਾਨ ਵੱਡੇ ਹਨ? ਗੁਰੂ ਨਾਨਕ ਪਾਤਸ਼ਾਹ ਨੇ ਫਰਮਾਇਆ ਕਿ ਮੈਂ ਇਹ ਨਹੀਂ ਜਾਣਦਾ ਕਿ ਹਿੰਦੂ ਵੱਡਾ ਹੈ ਜਾਂ ਮੁਸਲਮਾਨ ਵੱਡਾ ਹੈ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ ਚੰਗੇ ਕਰਮਾਂ ਤੋਂ ਬਿਨਾਂ ਦੋਵਾਂ ਨੂੰ ਹੀ ਰੱਬ ਦੀ ਹਜ਼ੂਰੀ ਵਿੱਚ ਰੋਣਾ ਪਵੇਗਾ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਹਰ ਇੱਕ ਇਨਸਾਨ ਦਾ ਨਿਬੇੜਾ ਅੱਲਾਹ ਤਾਲਾ ਦੀ ਦਰਗਾਹ ਵਿੱਚ ਉਸ ਦੇ ਮਜ਼ਹਬ ਨਾਲ ਨਹੀਂ, ਬਲਕਿ ਉਸ ਦੇ ਕਰਮਾਂ ਨਾਲ ਹੋਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਕਿ ਹਰ ਇੱਕ ਇਨਸਾਨ ਦਾ ਨਿਬੇੜਾ ਅੱਲਾਹ ਤਾਲਾ ਦੀ ਦਰਗਾਹ ਵਿੱਚ ਉਸ ਦੇ ਮਜ਼ਹਬ ਨਾਲ ਨਹੀਂ, ਬਲਕਿ ਉਸ ਦੇ ਕਰਮਾਂ ਨਾਲ ਹੋਣਾ ਹੈ। ਕੋਈ ਇਨਸਾਨ ਦੁਨੀਆ ਵਿੱਚ ਜਿਹੋ ਜਿਹੇ ਕਰਮ ਕਮਾ ਕੇ ਜਾਵੇਗਾ, ਉਸ ਨੂੰ ਉਸ ਅਨੁਸਾਰ ਹੀ ਦਰਗਾਹ ਦੇ ਵਿੱਚ ਫਲ ਮਿਲੇਗਾ। ਇਸ ਲਈ ਤੁਸੀਂ ਸਾਰੇ ਜਾਣੇ ਉਸ ਸੱਚੇ ਪਰਮਾਤਮਾ ਦਾ ਜਾਪ ਕਰੋ। ਇਸ ਲਈ ਪਰਮਾਤਮਾ ਨੇ ਸਾਨੂੰ ਦੁਨੀਆ ਤੇ ਨਾਮ ਸਿਮਰਨ ਦੇ ਲਈ ਭੇਜਿਆ ਹੈ, ਪਰ ਮਾਇਆ ਤੇ ਜਾਇਦਾਦਾਂ ਦੇ ਲਾਲਚ ਦੇ ਵਿੱਚ ਆ ਕੇ ਅਸੀਂ ਸਭ ਕੁਝ ਭੁੱਲੇ ਬੈਠੇ ਹਾਂ। ਜੋ ਜੋ ਇਨਸਾਨ ਧਰਤੀ ਤੇ ਆ ਕੇ ਜਿਹੜਾ ਜਿਹੜਾ ਮਾੜਾ ਕੰਮ ਕਰੇਗਾ, ਉਸ ਦਾ ਹਿਸਾਬ ਉਸ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਜ਼ਰੂਰ ਦੇਣਾ ਪਵੇਗਾ। ਪਰ ਇਹੋ ਜਿਹੇ ਮਾੜੇ ਕਰਮ ਕਰਨ ਵਾਲੇ ਲੋਕਾਂ ਨੂੰ ਤਾਂ ਇੰਜ ਲੱਗਦਾ ਹੈ ਕਿ ਪਰਮਾਤਮਾ ਸਾਨੂੰ ਵੇਖ ਨਹੀਂ ਰਿਹਾ, ਪਰ ਪਰਮਾਤਮਾ ਤਾਂ ਇਸ ਸੰਸਾਰ ਦੇ ਕਣ-ਕਣ ਦੇ ਵਿੱਚ ਵਸਦਾ ਹੈ। ਉਹ ਤੁਹਾਡੇ ਸਾਰੇ ਕੰਮਾਂ ਕਾਜਾਂ ਨੂੰ ਬੜੀ ਗੌਰ ਨਾਲ ਵੇਖਦਾ ਹੈ ਤੇ ਆਪਣੇ ਵਹੀ ਖਾਤੇ ਵਿੱਚ ਤੁਹਾਡੇ ਮਾੜੇ ਕਰਮਾਂ ਨੂੰ ਪਹਿਲੇ ਨੰਬਰ ਤੇ ਨੋਟ ਕਰਦਾ ਹੈ। ਲਾਲਚ, ਲੋਭ, ਮੋਹ, ਹੰਕਾਰ ਤੋਂ ਦੂਰ ਰਹਿ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਇਤਿਹਾਸ ਦੱਸਦੇ ਹੋਏ ਹੋਈਆਂ ਗਲਤੀਆਂ ਨੂੰ ਮਾਫ਼ ਕਰਨਾ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵਾਹਿਗੁਰੂ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।